నుభవచ్చు <oticality> Yeah. ਇਨਾਮ ਆਪਣਾ ਹੀ ਮੇਰਾ ਨਾਮ ਰਾਜ ਸਿੰਘ ਹੈ। ਰਾਜਾ ਕੀ ਗੱਲ ਹੋਈ ਹੋ ਰਹੀ? ਇਹ ਜੀ ਕਿਤੇ ਪੀਤੀ ਪੁੱਤੀ ਚ ਲੜ ਪਈ ਜੀ ਦੋਵੇਂ ਬਾਪ ਪੁੱਤਾਂ। ਠੀਕ ਹੈ ਜੀ। ਬੜਾ ਮੁੰਡਾ ਹੈ ਇਹਦਾ ਇਹ ਇੱਕ ਛੋਟਾ ਹੈ। ਠੀਕ ਹੈ। ਤੇ ਇਹਨੇ ਮਾਰੇ ਟੁੱਟੋ ਦੇ। ਠੀਕ ਹੈ ਜੀ। ਉਹਨੇ ਇਹਦੇ ਮਾਰੇ ਹੋ ਗਈ ਅਸੀਂ ਤਾਂ ਹੁਣ ਬਾਹਰੋਂ ਆਏ ਆ ਨਾ ਸਾਨੂੰ ਤਾਂ ਪਤਾ ਨਹੀਂ। ਠੀਕ ਹੈ। ਥੋੜੀ ਕੀ ਰਿਸ਼ਤੇਦਾਰੀ? ਮੇਰਾ ਭਾਈ ਲੱਗਦਾ ਜੀ ਬੜਾ। ਮੇਰੇ ਤੋਂ ਬੜਾ ਹੈ। ਇਹਦਾ ਨਾਮ ਕੀ ਹੈ ਇਹਨਾਂ ਦਾ ਜੀ? ਇਹਨਾਂ ਸਾਫ ਸਿੰਘ ਹੈ ਜੀ। ਠੀਕ ਹੈ। ਤੇ ਜਿਹੜੇ ਮੁੰਡੇ ਨੇ ਮਤਲਬ ਤੁਸੀਂ ਦੱਸਣ ਜਾ ਰਹੇ ਹੋ ਪਿਉ ਉੱਤੇ ਦਾ ਨਾਮ ਕੀ ਹੈ ਜੀ ਕੁਲਦੀਪ ਆ ਜੀ ਦਿਹਾੜੀ ਦਾ ਪੱਈ ਕਰਦਾ ਦੋਵੇਂ ਦਿਹਾੜੀ ਦਾ ਪੱਈ ਕਰਦੇ ਸੀ ਅੱਛਾ ਅੱਜ ਐਤਵਾਰ ਹੀ ਫੈਕਟਰੀ ਜੇ ਲੱਗਿਆ ਹੋਇਆ ਅੱਜ ਗਿਆ ਨਹੀਂ ਛੁੱਟੀ ਸੀ ਤੇ ਲੜ ਪਏ ਵਾ ਅੱਛਾ ਗੁਰਦੁਆਰੇ ਮੈਨੂੰ ਆਂਦੀ ਆ ਫਿਰ ਡੈਡੀ ਆ ਬੈਠਾ ਠੀਕ ਹੈ ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੋੜ ਲਈ ਆ ਹੂੰ ਮੜ ਕੇ ਮੈਂ ਕਿਹਾ ਕੋਈ ਨਾ ਕੋਈ ਬੁੱਢੇ ਨਾਲ ਕਹਾਂ ਅਨਸਰ ਕਰੂਗਾ बैठा है मैं फटाफट उथों आके लैके अपना फल विलर आके आठे उतर गई ओने चेर ए भी आ गया है। है। आके लग पाया गला क्या मैं कलदीप गाल ना कद वो तेन मारी नहीं आता चंगा नहीं आंदा तू चुप करके है, तू तो कर तो क्यों बुला कैसे ऐदा ही बोलांगा पता जी सिर से पता मैनू मेरे पिछे इटा लाके भजा है तो ਠੀਕ ਹੁੰਦਾ ਠੀਕ ਹੈ ਮੈਂ ਭੱਜ ਗਈਆਂ ਪੂਰੀ ਲੁੱਗ ਗਈ ਉਧਰ ਜਿਹਨੇ ਉਹ ਮੇਰਾ ਘਰ ਪੜਾ ਠੀਕ ਹੈ ਟੋਟਲ ਹੋ ਗਿਆ ਬੰਦਪੁਰ ਠੀਕ ਹੈ ਕੀ ਹੋਇਆ ਪੰਚਪਤ ਸੰਤਾ ਤੇ ਕੀ ਫਰਦਰ ਕਾਰਵਾਈ ਕੀਤੀ ਇਹ ਸਾਨੂੰ ਇਨਟੀਮੇਸ਼ਨ ਮਿਲੀ ਹੈ ਜੀ ਦਲੱਤੀ ਪਿੰਡ ਤੋਂ ਵੀ ਬਾਪੂਤੀ ਲੜਾਈ ਹੋਈ ਹੈ ਔਰ ਸਾਹਬ ਸਿੰਘ ਨਾ ਦਾ ਬੰਦਾ ਸੀ 70 ਖਾਲਚੀ ਦੀ ਏਜ ਹੈ ਉਹਦੀ ਆਪਣੇ بیٹے ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋਇਆ ਹੈ ਉਹਨੂੰ ਆਪਸ ਵਿੱਚ ਲੜੇ ਨੇ ਤੇ ਉਹਨੇ ਤੈਸ ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਣੇ ਪਿਓ ਦੇ ਸੱਤੇ ਕੀਤਾ ਜਿਸ ਨਾਲ ਉਹਦੀ ਡੈਥ ਹੋ ਗਈ। ਉਹ ਸਿੱਧੀ ਹੋ ਗਈ। ਹਾਂਜੀ ਹਾਂਜੀ ਉਹਦੀ ਮੌਕੇ ਦੀ ਡੈੱਟ ਹੋ ਗਈ ਸੀ ਉਹਦੀ ਡੈੱਡ ਬੋਡੀ ਨੂੰ ਉੱਥੇ ਹਸਪੀਟਲ ਵਾਰਸਾਪਰੋਂ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਕਤਲਸ਼ਮਤ ਲਿਆਵਾਂਗੇ। ਜਿਹੜਾ ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ। ਦੀ ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ ਪਰਿਵਾਰਕ ਪੈਂਪਰਾ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਟਕਰਾਅ ਹੋਇਆ ਸੀਗਾ ਜੀਦੋਂ ਬਾਅਦ ਇਸ ਚਾਕੇ ਉਹਨੇ ਇੱਕ ਕਦਮ ਚੁੱਕਿਆ ਮੁੰਡੇ ਦੀ ਵੀ ਸਟਾ ਲੱਗੇ ਨੇ ਜਦੋਂ ਨਹੀਂ ਹਾਂਜੀ ਜਿਹੜਾ ਦੋਸ਼ੀ ਹੈ ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਉਹਦੇ ਵੀ ਸਟਾ ਲੱਗੇ ਨੇ ਹੱਥ ਪਾਈ ਦੇ ਵਿੱਚ ਮਾਰਿਆ ਕੀ ਉਹਦੀ ਵੀ ਮਰੋ ਦੇ ਵਿੱਚ ਇਹ ਉਹਦੇ ਵੱਲੋਂ ਇੱਟ ਮਾਰ ਨਹੀਂ ਦਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਰਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਰ ਤਾਂ ਮਨਜਾਮ ਦਿੱਤਾ ਇਹ ਤਾਂ ਨਾ ਕੁਲਦੀਪ ਸਿੰਘ ਹੈ ਜੀ ਉਹ ਇਕੱਠੇ ਰਹਿੰਦੇ ਨੇ ਘਰ ਚ ਉਹ ਇਕੱਠੇ ਰਹਿੰਦੇ ਨੇ ਇਕੱਠੇ ਰਹਿੰਦੇ ਨੇ ਇੱਕੋ ਹੀ ਪਰਿਵਾਰ ਹੈ ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਇਹ ਝਗੜਾ ਹੋਇਆ ਇਹ ਮੈਰਿਡ ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਕਿਊਟ ਹੋ ਗਿਆ ਸੀਗਾ ਉਹ ਅਲੱਗ-ਅਲੱਗ ਰਹਿੰਦੇ ਨੇ ਵਾਈਫ ਨਾਲ ਤੇ ਤਾਂ ਉਹਨਾਂ ਨੇ ਮਨਜਾਮ ਕੀਤਾ ਪੁੱਛਦਾ ਪਿੰਡੇ ਦਿੱਤਾ ਇਹਨਾਂ ਦੇ ਦਲੱਦੀ ਪਿੰਡ ਦੇ ਵਿੱਚ ਹੈਗਾ ਉੱਥੇ ਜਿਹੜਾ ਇੱਥੇ ਇਹਨਾਂ ਦਾ ਰਹਿਸ਼ੀ ਮਕਾਨ ਹੈ ਉੱਥੇ ਕਰਨਾ ਨੂੰ ਜਾਂਦੇ ਹਾਂ ਪਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲਏ ਆ ਜੀ ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ ਉਹਦੇ ਅਟਾਰਫੀ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਗੱਲ ਵਿੱਚ ਲਿਆਵਾਂਗੇ